ਦੁਪਹਿਰ ਦੇ ਦੋ ਵੱਜ ਗਏ ਆ ਤਾਂ ਆਪਾਂ ਖਾਣੀ ਹੈਗੀ ਰੋਟੀ। ਸਬਜ਼ੀ ਵੀ ਪਈ ਆ, ਦਾਲ ਵੀ ਪਈ ਆ, ਪਰ ਮੇਰਾ ਦਿਲ ਨਹੀਂ ਕਰਦਾ ਉਹਨਾਂ ਰੋਟੀ ਖਾਣ ਨੂੰ, ਤੇ ਮੈਂ ਹੁਣ ਲੱਗੀ ਬਣਾਉਣ। ਆ ਦੇਖੋ, ਇਹ ਅੰਬ ਕੱਟ ਕੇ ਰੱਖੇ, ਸਾਡੀ ਵਹੁਟੀ ਨੇ ਲੈ ਕੇ ਜਾਣਾ ਸੀ, ਉਹਨੂੰ ਚੇਤਾ ਭੁੱਲ ਗਿਆ ਤੇ ਮੈਨੂੰ ਫੋਨ ਕਰਤਾ, ਮੰਮੀ ਅੰਬ ਕੱਟੇ ਪਏ ਆ, ਖਾ ਲਿਓ। ਤੇ ਹੁਣ ਹੋ ਗਿਆ ਜੀ ਦੁਪਹਿਰਾ ਤੇ ਆਪਾਂ ਇਹਨਾਂ ਨੂੰ ਇਹਦੇ ਵਿੱਚ ਪਾ ਲੈਂਦੇ ਆ। ਲਓ, ਨਾਲ ਹੀ ਡੱਬੀ ਡਿੱਗ ਗਈ ਆ, ਹੁਣ ਮੈਨੂੰ ਇਹ ਕੱਢਣੀ। ਲਓ ਜੀ, ਡੱਬੀ ਆਪਾਂ ਕੱਢ ਲਈ। ਹੁਣ ਇਹਨੂੰ ਕੀ ਕਰਨਾ, ਅੰਬਾਂ ਦੇ ਨਾਲ ਆਪਾਂ ਰੋਟੀ ਖਾਣੀ। ਤੁਸੀਂ ਵੀ ਕਦੇ ਇਸ ਤਰ੍ਹਾਂ ਬਣਾ ਕੇ ਖਾਧੀ ਹੈ ਤਾਂ ਮੈਨੂੰ ਜ਼ਰੂਰ ਦੱਸਿਓ ਵੀ ਪੱਕੇ ਅੰਬ ਦੇ ਨਾਲ ਰੋਟੀ ਕਿਹਨੇ ਕਿਹਨੇ ਇਸ ਤਰੀਕੇ ਨਾਲ ਖਾਧੀ ਆ। ਮੈਂ ਇਹਦੇ ਤੇ ਹੁਣ ਪਾਉਣਾ ਹੈਗਾ ਆ ਲੂਣ, ਥੋੜ੍ਹੀ ਪਾਉਣੀ ਆ ਮੈਂ ਮਿਰਚ। ਜੇ ਤੁਸੀਂ ਮਸਾਲਾ ਵੀ ਪਾਉਣਾ ਆ ਤਾਂ ਉਹ ਵੀ ਪਾ ਸਕਦੇ ਆ, ਪਰ ਮੈਂ ਨਹੀਂ ਪਾਉਣਾ ਹੈਗਾ। ਤੇ ਲੂਣ ਥੋੜ੍ਹਾ ਜਿਹਾ ਆਪਾਂ ਹੋਰ ਪਾ ਲੈਂਦੇ ਆ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਂਦੇ ਆ। ਲਓ ਜੀ, ਆਪਾਂ ਹੁਣ ਇਹ ਖਾਣ ਲਈ ਤਿਆਰ ਹੈ। ਇਹ 'ਚ ਪਾਇਆ ਲੂਣ ਤੇ ਮਿਰਚਾਂ। ਕਿਹਨੇ ਕਿਹਨੇ ਇਸ ਤਰ੍ਹਾਂ ਅੰਬ ਦੇ ਨਾਲ, ਪੱਕੇ ਅੰਬ ਨਾਲ ਰੋਟੀ ਕਦੇ ਖਾਧੀ ਹੈ ਤਾਂ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ। ਮੈਨੂੰ ਤਾਂ ਬਹੁਤ ਟੇਸਟੀ ਲੱਗਦੀ ਆ, ਮੇਰੇ ਤਾਂ ਮੂੰਹ 'ਚੋਂ ਪਾਣੀ ਆਈ ਜਾਂਦਾ ਆ। ਤੇ ਇਹ ਪਹਿਲਾਂ ਵੀ ਇੱਦਾਂ ਜ਼ਰੂਰ ਅਸੀਂ, ਸੱਚੀ ਮੇਰੀ ਮੈਂ ਸੱਸ ਵੀ ਇੱਦਾਂ ਰੋਟੀ ਖਾਂਦੀ ਹੁੰਦੀ ਸੀ, ਮੈਨੂੰ ਬਹੁਤ ਵਧੀਆ ਲੱਗਦਾ ਆ। ਤੇ ਮੈਂ ਲੱਗੀ ਹੁਣ ਇਹਦੇ ਨਾਲ ਰੋਟੀ ਖਾਣ। ਤੇ ਜਿਹਨੇ ਜਿਹਨੇ ਵੀ ਇਸ ਤਰ੍ਹਾਂ ਬਣਾ ਕੇ ਰੋਟੀ ਖਾਧੀ ਹੈ, ਮੈਨੂੰ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਿਲਾਂਗੇ ਹੋਰ ਵੀਡੀਓ ਨਾਲ, ਓਨਾ ਚਿਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।